ਆਪਣੇ ਰਾਣਾ ਸਾਹਿਬ ਨੇ ਚੇਅਰਮੈਨ ਦੇ ਅਨਿਵਾਰ ਨੇ ਅੱਛਾ ਅੱਛਾ ਤੇ ਇਨਸ਼ਾਅੱਲਾ ਅੱਲਾ ਦੇ ਫਜ਼ਲ ਨਾਲ ਅੱਲਾ ਤਾਲਾ ਨਮ ਦਿੱਤ ਦੇਵੇ ਸਾਡੀ ਦੇ ਵੀ ਸਾਰੇ ਅੱਲਾ ਵਾਹ ਅੱਛਾ ਕੰਮ ਕਰਾਂਗੇ ਇਨਸ਼ਾਅੱਲਾ ਜੇਤ ਦੇਵੇ ਜੇਤ ਮੇਸ਼ਾ ਜੇਤ ਮੇਸ਼ਾ ਅਕਸਰ ਸੱਚੀ ਦੀ ਸਾਡੀ ਲੋ ਜੀ ਮਹਿਫਲ ਮਿੱਤਰਾਂ ਦੀ ਪੰਜਾਬੀ ਵੀ ਸਾਰੇ ਬੈਠੇ ਹੋਏ ਆਪਣੇ ਵੀਰ ਜਿਹੜਾ ਹੈ ਪੰਜਾਬੀ ਪੰਜਾਬੀ ਪ੍ਰਮੋਟਰ ਪੰਜਾਬੀ ਨੂੰ ਜਿਹੜਾ ਹੈ ਪ੍ਰਮੋਟ ਕਰਨ ਵਾਲਾ ਮਾਂ ਬੋਲੀ ਨਾਲ ਪਿਆਰ ਕਰਨ ਵਾਲਾ ਫਰਮਾਨ ਭੱਟੀ ਵੀਰ ਇਹਦੇ ਕੋਲ ਆਇਆ ਸੀ ਇਹਦੇ ਯਾਰ ਬਲੇ ਸਾਰੇ ਬੈਠੇ ਹੋਏ ਨੇ ਤੇ ਇਹ ਬਿਹਤਰ ਜਾਣਦੇ ਥੋੜਾ ਤਾਰਫ ਕਰਾਂ ਨੇ ਸੱਜਾ ਜੀ ਬਹੁਤ ਸ਼ੁਕਰੀਆ ਤਨਵੀਰ ਭਾਈ ਆ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਇੱਕ ਗੱਲ ਕਰਦਾ ਹੁੰਦਾ ਕਿ ਜਿਹੜਾ ਆਲਣਾ ਹੁੰਦਾ ਨਾ ਜੀ ਚਿੜੀਆਂ ਕਾਵਾਂ ਨੂੰ ਬਹੁਤ ਪਿਆਰਾ ਹੁੰਦਾ ਤੇ ਸਾਨੂੰ ਫਖਰ ਹੈ ਕਿ ਅਸੀਂ ਆਪਦੇ ਪਿੰਡ ਦਫਤੂ ਤੋਂ ਬਿਲੋਂਗ ਕਰਨੇ ਆ ਇੱਕ ਐਸਾ ਪਿੰਡ ਜਿਹੜਾ ਕਿ ਬਹੁਤ ਹੀ ਹਿਸਟੋਰੀਕਲ ਹੈ ਬੜੀ ਦਿਲ ਦੀ ਖੁਆਇਸ਼ ਸੀ ਕਿ ਜਿਸ ਤਰ੍ਹਾਂ ਕਿ ਹਰ ਬੰਦਾ ਚਾਹੁੰਦਾ ਹੈ ਕਿ ਮੇਰਾ ਜਿਹੜਾ ਕਿ ਘਰਾਨਾ ਜਿਹੜਾ ਹੁੰਦਾ ਤਾਰਫ ਹੋਵੇ ਆਪਣੇ ਪਿੰਡ ਦਾ ਤਾਰਫ ਹੋਵੇ ਤੇ ਬੜੀ ਕੋਸ਼ਿਸ਼ ਦੇ ਨਾਲ ਬੜੀ ਤਕਲੀਫ ਦੇ ਨਾਲ ਜਿਹੜਾ ਨਾ ਕਿ ਜਿਹੜਾ ਨਾ ਕਹਿ ਲੋ ਜਾਂ ਮੁਸ਼ਕਲਾਂ ਦੇ ਨਾਲ ਜਿਹੜਾ ਨਾ ਕਿ ਵੀ ਸਾਖਬ ਭਾਈ تنویر بھائی ਆਏ ਸਭ ਤੋਂ ਪਹਿਲੇ ਤੇ ਇਹਨਾਂ ਦਾ ਬਹੁਤ ਸ਼ੁਕਰੀਆ ਬਹੁਤ ਮਸਰੂਫ ਟਾਈਮ ਦੇ ਵਿੱਚੋਂ ਆਪਣਾ ਟਾਈਮ ਕੱਢ ਕੇ ਕੀਮਤੀ ਟਾਈਮ ਕੱਢ ਕੇ ਸਾਡੇ ਪਿੰਡ ਆਏ ਉਹ ਸਭ ਤੋਂ ਪਹਿਲੇ ਸ਼ੁਕਰੀਆ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਰਾਤੀ ਅਸੀਂ ਗੱਲ ਕਰਦੇ ਪਏ ਸੀ ਕਿ ਸਵੇਰ ਮਿੱਤਰਾਂ ਦੀ ਮਹਿਫਲ ਹੋਵੇ ਦੀ ਇੱਕ ਇਕੱਠ ਹੋਵੇ ਦਾ ਜਿੰਦੇ ਵਿੱਚ ਮੇਜ਼ਬਾਨ ਵੀ ਹੋਣਦੇ ਤੇ ਮਹਿਮਾਨ ਵੀ ਹੋਣਦੇ ਦੂਰ ਵਾਲੇ ਵੀ ਹੋਣਦੇ ਤੇ ਨਜ਼ਦੀਕ ਵਾਲੇ ਵੀ ਹੋਣਦੇ ਆ ਸਭ ਤੋਂ ਪਹਿਲੇ ਇਹਦੇ ਰਾਣਾ ਸਾਹਿਬ ਬਹੁਤ ਸ਼ੁਕਰੀਆ ਰਾਣਾ ਸਾਹਿਬ ਸਾਡੇ ਪਿੰਡ ਦੀ ਇੱਕ ਹਰਮਲ ਪਿਆਰੀ ਸ਼ਖਸੀਅਤ ਜਿਵੇਂ ਕਿ ਜਿਹੜਾ ਨਾ ਕਿ ਇਹਨਾਂ ਦਾ ਨਾਮ ਅੱਛਾ ਹੈ ਰਾਣਾ ਜੈਤ ਸਾਹਿਬ ਇਸੇ ਇਵੇਂ ਇਹਨਾਂ ਦੇ ਕੰਮ ਵੀ ਬਹੁਤ ਅੱਛੇ ਨੇ ਔਰ ਅਸੀਂ ਦੁਆ ਕਰਨੇ ਕਿ ਰੱਬ ਇਹਨਾਂ ਨੂੰ ਹੋਰ ਵੀ ਤਰੱਕੀ ਦੇਵੇ ਸਾਡਾ ਵੱਡਾ ਵੀਰ ਡਾਕਟਰ ਜਵੇਦ ਸ਼ਾਕਰ ਸਾਹਿਬ ਲਾਹੌਰ ਵਾਲੇ ਉਹ ਤਸ਼ਰੀਫ ਲੈ ਕੇ ਆਏ ਨੇ ਸਾਕਬ ਪੰਜਾਬੀ تنਵੀਰ ਭਾਈ ਤੇ ਮੈਂ ਤੁਹਾਡਾ ਖਾਦਮ ਔਰ ਬਾਕੀ ਵੀਰ ਭਰਾ ਜਿਹੜੇ ਨੇ ਕਿ ਬੈਠੇ ਨੇ ਮੁxtਲਿਫ ਪਿੰਡਾਂ ਤੋਂ ਵੀ ਆਏ ਨੇ ਪਿੰਡ ਵਾਲੇ ਵੀ ਨੇ ਜ਼ਰਾ ਕੈਮਰਾ ਮਾਰੀ ਜ਼ਰਾ ਜਵਾਨਾ ਉਧਰ ਵੀ ਮਕਸੂਦ ਸਾਹਿਬ ਨੇ ਰਾਣਾ ਸਾਹਿਬ ਨੇ ਸ਼ਬਾਨ ਖੋਖਰ ਸਾਹਿਬ ਨੇ ਹੋਰ ਵੀ ਵੀ ਜਿਹੜਾ ਨੇ ਕਿ ਵੀਡੀਓ ਲੰਬੀ ਹੋਣ ਕਾਰਨ ਜਿਹੜਾ ਨੇ ਕਿ ਨਾਮ ਨਹੀਂ ਲੈ ਰਹੇ ਤੇ ਇਹ ਅੱਜ ਦਾ ਜਿਹੜਾ ਕੱਟ ਸੀ ਇਹ ਇਸ ਵਾਸਤੇ ਸੀ ਕਿ ਜਿਸ ਤਰ੍ਹਾਂ ਕਿ ਸਾਕਬ ਭਾਈ ਨੇ ਰਹਿਤਲ ਟੀਵੀ ਤੋਂ ਜਿਹੜਾ ਨਾ ਕਿ ਮੁੰਸਲੇਖ ਨੇ ਤਨਵੀਰ ਭਾਈ ਮੇਰਾ ਪਿੰਡ ਤੇ ਮੇਰੇ ਪੰਜਾਬ ਤੋਂ ਮੁਨਸਲੀਕ ਨੇ ਇਹ ਆਪਣੇ ਚੈਨਲ ਤੇ ਵੀਡੀਓ ਪਾਣ ਦੇ ਇਹ ਆਪਣੇ ਜਿਹੜੀ ਵੀਡੀਓ ਜਿਹੜੀ ਹੈ ਨਾ ਲੈਵਲ ਤੇ ਜਾਏ ਜੀ ਫਿਰ ਸਾਨੂੰ ਔਰ ਸਾਡੇ ਪੰਜਾਬੀਆਂ ਨੂੰ ਪਤਾ ਚੱਲੇਗਾ ਕਿ ਉਹ ਪਿੰਡ ਤਾਰੀਖੀ ਹੈ ਜਿੱਥੋਂ ਈਸ਼ਰਕੌਰ ਦਾ تعلق ਸੀ ਇਹ ਉਹ ਪਿੰਡ ਤਾਰੀਖੀ ਹੈ ਕਿ ਜਿੱਥੇ ਗੁਰਦੁਆਰਾ ਸੀ ਜਿੱਥੇ حضرت ਬਾਬਾ ਬੁੱਲੇ ਸ਼ਾ ਸਰਕਾਰ ਜਿਹੜਾ ਹੈ ਨਾ ਕਿ ਇੱਥੇ ਰਹੇ ਨੇ ਜਿੱਥੇ ਨੇ ਬੁਨਿਆਦ ਹੀ ਮਹਲਾ ਵਾਲੇ ਤੋਂ ਹੋਈ ਇਹ ਪਿੰਡ ਬੜਾ ਤਰੀਕੀ ਔਰ ਮਤਬਰ ਵੀਡੀਓ ਦੇ ਯਾ ਵਲੌਗ ਦੇ ਚੱਲਦੇ ਹੋਣਾ ਤੁਹਾਨੂੰ ਜ਼ਰੂਰ ਤਾਰਫ਼ ਵੀ ਕਰਾਵਾਂ ਉਹਦੇ ਮਾਰਤਾ ਨਾ ਨਿਵਾਣਾ ਦੇ ਸ਼ਖਸੀਅਤਾਂ ਨੂੰ ਮਿਲਾਵਾ ਦੇ ਤੇ ਇੱਕ ਵਾਰੀ ਫੇਰ ਭਾਈ ਤਨਵੀਰ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਆਏ ਜੀ ਫਰਮਾਨ ਭੱਟੀ ਅਸੀਂ ਤੁਹਾਡੇ ਵੀਰ ਜੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਨਾਲੇ ਸਾਡਾ ਬਹੁਤ ਜ਼ਿਆਦਾ ਨਾਂ ਮੈਂ ਬਾਬਰ ਇੱਕ ਜੀਨ ਪਰ ਤਾਈ ਰਪੇਰ ਕਰਦਾ ਹਾਂ ਬਹੁਤ ਮਸ਼ਹੂਰ ਹਾਂ ਕਿ ਨਾਲ ਸਾਡੇ ਸਾਰੇ ਜਿੰਨੇ ਵੀਰ ਨੇ ਸਾਰੇ ਪੰਜਾਬੀ ਨੇ ਪੰਜਾਬ ਨਾਲ ਪਿਆਰ ਕਰਨ ਵਾਲੇ ਨੇ ਕਿਨਾਂ ਸਾਡਾ ਬਾਹਰ ਜਾ ਕੇ ਇਸਤਕਬਾਲ ਕੀਤਾ ਜਿਨ੍ਹਾਂ ਵਿੱਚੋਂ ਪੋਲਿਟਿਕਸ ਵਿੱਚ ਇਹਨਾਂ ਦੇ ਪਿੰਡ ਦੇ ਵੇਖੋ ਜਿਹੜੇ ਨੇ ਉਹ ਵੀ ਸਾਡੇ ਨਾਲ ਬੈਠੇ ਉਹ ਵੀ ਨਾਲ ਬਾਹਰ ਗਏ ਸਾਨੂੰ ਨਾਲ ਅੰਦਰ ਲੈ ਕੇ ਆਏ ਸਤਿ ਸ਼੍ਰੀ ਅਕਾਲ ਤੁਹਾਡਾ ਬੜੇ مشਕੁਰ ਹੈ ਤੁਹਾਨੂੰ ਰਹੀ ਤਨਵਾਦ ਜੀ ਬਹੁਤ ਸ਼ੁਕਰੀਆ ਜੀ ਅਸੀਂ ਵੀ ਤੁਹਾਡਾ ਤਹਿ ਦਿਲ ਤੋਂ ਇਹ ਧੰਨਵਾਦ ਕਰਨੇ ਜੀ ਆਇਆਂ ਨੂੰ ਕਹਿੰਦੇ ਤੁਹਾਨੂੰ ਇਸ ਪਿੰਡ ਦੇ ਵਿੱਚ ਔਰ ਇਹ ਪੋਲਿਟਿਕ ਸਿਆਸੀ ਕਾਰਕੁਨ ਬਾਦ ਦੇ ਵਿੱਚ ਨਹੀਂ ਇਸ ਪਿੰਡ ਦੇ ਲੋਕ ਜਿਹੜਾ ਨਾ ਕਿ ਪਹਿਲੇ ਨੇ ਔਰ ਬੜੀ ਇਹਨਾਂ ਦੀ ਮੁਹੱਬਤ ਹੈ ਸਾਨੂੰ ਇਹਨਾਂ ਤਾਵਨ ਕੀਤਾ ਇਹਨਾਂ ਨੇ ਬਹੁਤ ਜ਼ਿਆਦਾ ਔਰ ਜਿਹੜਾ ਨਾ ਕਿ ਹਮੇਸ਼ਾ ਜਿਹੜਾ ਨਾ ਕਿ ਮੁਸਬਤ ਪਹਿਲੀ ਨੂੰ ਵਿਖਾਣਾ ਹੀ ਸਾਡਾ ਮਕਸਦ ਸੀ ਬਹੁਤ ਸ਼ੁਕਰੀਆ ਜੀ ਤੁਹਾਡਾ ਜੀ ਥੈਂਕ ਯੂ ਜੀ ਸਾਰੇ ਪੰਜਾਬੀ ਵੀਰ ਬੈਠੇ ਨੇ ਜੀ ਪੰਜਾਬੀਆਂ ਦਾ ਇਕੱਠ ਹੈ ਅਸੀਂ ਪੰਜਾਬੀ ਦੇ ਵਿੱਚ ਹੀ ਆਪਣੇ ਹਰਮਨ ਪਿਆਰਾ ਜਾਂ ਸਾਕ ਪੰਜਾਬੀ ਇਹਨੂੰ ਕਹਾਂ ਪੰਜਾਬੀ ਦੁਬਾਰੇ ਕੋ ਬੋਲੋ ਜੀ ਬੋਲ ਪੰਜਾਬੀ ਬੋਲਦਾ ਹੋਈ ਅਸੀਂ ਜੀ ਇਸ ਵੇਲੇ ਇੱਕ ਕੱਲਾ ਹੋ ਗਏ ਰੱਖੋ ਪਿੰਡ ਦੇ ਹਵਾਲੇ ਨਾਲ ਹੀ ਗੱਲ ਕਰਾਂਗੇ ਕਿ ਪੰਜਾਬ ਜਿਹੜਾ ਨਾ ਇੱਕ ਲੰਮੀ ਤਰੀਖ ਰੱਖਦਾ ਆਪਣੀ ਮਹਾਰਾਜਾ ਪੁਰਸ ਤੋਂ ਲੈ ਕੇ ਤੇ ਭਗਤ ਸਿੰਘ ਤੱਕ ਤਰੀਖ ਦੀ ਇੱਕ ਲੰਮੀ ਕੰਧ ਬਣ ਜਾਂਦੀ ਹੈ ਜੀ ਤੇ ਅਸੀਂ ਹੁਣ ਇਸ ਵੇਲੇ ਫਰਮਾਨ ਭਾਈ ਉਹਨਾਂ ਦੇ ਪਿੰਡ ਆਏ ਆ ਦਫਤੂ ਤੇ ਇਹਨਾਂ ਨਾਲ ਜਾ ਕੇ ਤੇ ਅਸੀਂ ਪੁੱਛਾਂਗੇ ਵੀ ਇੱਕ ਇੱਕ ਇੱਟ ਨੂੰ ਪੁੱਟੋ ਤੇ ਪੁੱਛੋ ਇਹਦੇ ਕੋਲੋਂ ਵੀ ਤੂੰ ਆਪਣੇ ਅੰਦਰ ਕਿਹੜਾ ਇਤਿਹਾਸ ਕਿਹੜੀ ਹਿਸਟਰੀ ਕਿਹੜੀ ਤਾਲੀਖ ਤਰੀਖ ਲਗੋਈ ਹੋਈ ਆ ਤੇ ਬਸ ਆ ਚਾਹ ਪਾਣੀ ਪੀ ਕੇ ਤੇ ਫਿਰ ਆਪਾਂ ਪੁਰਾਣੇ ਘਰ ਵੀ ਤੁਹਾਡੇ ਰੋਬਰੂ ਕਰਾਂਗੇ ਇਹ ਵੀਡੀਓ ਤੁਸੀਂ ਵੇਖ ਰਹੇ ਹੋ ਮੇਰਾ ਪਿੰਡ ਮੇਰਾ ਪੰਜਾਬ ਚੈਨਲ ਤੇ ਹੋਵੇ ਜੇ ਵੀਡੀਓ ਜੇ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਇਸ ਚੈਨਲ ਦੇ ਨਾਲ ਜ਼ਰੂਰ ਜੁੜੋ ਤੇ ਤੁਹਾਨੂੰ ਇਸ ਚੈਨਲ ਦੇ ਉੱਤੇ ਪੰਜਾਬ ਪੰਜਾਬੀ ਪੰਜਾਬੀਅਤ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਇਤਿਹਾਸਿਕ ਥਾਵਾਂ ਵੇਖਣ ਨੂੰ ਮਿਲਣਗੀਆਂ ਪੰਜਾਬ ਦੀ ਵੰਡ ਜਦੋਂ ਹੋਈ ਹੈ ਅੱਜ ਤੋਂ 80 ਸਾਲ ਪਹਿਲੇ ਜਿਹੜਾ ਪੰਜਾਬ ਲਈ ਸਭ ਤੋਂ ਵੱਡਾ ਘਾਟਾ ਸੀ ਉਸ ਤੋਂ ਬਾਅਦ ਪੰਜਾਬ ਧਰਤੀ ਜਿਹੜੀ ਹੈ ਉਹ ਮੁੜ ਕੇ ਪੱppa ਭਾਰ ਖਲੋ ਨਹੀਂ ਸਕੀ ਤੇ ਉਹ ਜਿਹੜੇ ਆਈ ਵਿਟਨੈਸ ਨੇ ਉਹ ਬਜ਼ੁਰਗ ਜੀ ਨਾ ਨੇ ਉਹ ਸੰਤਾਪ ਨੂੰ ਆਪਣੇ ਜੁੱਸਿਆਂ ਉੱਤੇ ਅੰਡਾਇਆ ਉਹਨਾਂ ਦੀਆਂ ਕਹਾਣੀਆਂ ਵੀ ਤੁਹਾਡੇ ਰੂਬਰੂ ਲੈ ਕੇ ਆਉਂਦੇ ਰਹਿੰਦੇ ਨੇ ਔਰ ਜਿਹੜੇ ਪੰਜਾਬੀ ਚੜ੍ਹਦੇ ਹੋ ਲੈਂਦੇਵਾਲ ਗਏ ਔਰ ਲੈਂਦੇ ਹੋ ਚੜ੍ਹਦੇਵਾਲ ਆਏ ਉਹਨਾਂ ਦੇ ਪਿੰਡ ਵੀ ਤੁਹਾਨੂੰ ਬਖਾਲਦੇ ਰਹਿੰਦੇ ਨੇ ਤੇ ਇਸ ਚੈਨਲ ਦੇ ਨਾਲ ਤੁਸੀਂ ਜ਼ਰੂਰ ਜੁੜੋ ਤੇ ਅੱਜ ਆਪਾਂ ਇੱਕ ਬਹੁਤ ਹੀ ਇਤਿਹਾਸਿਕ ਪਿੰਡ ਦਫਤੂ ਕਸੂਰ ਦੇ ਕੋਲ ਤੇ ਸਾਈਡ ਉਦੂਦ ਦੀ ਸਾਈਡ ਤੇ ਪੈਂਦਾ ਹੈ ਲਾਹੌਰ ਤੇ ਆਪਾਂ ਉਸ ਪਿੰਡ ਦੇ ਵਿੱਚ ਮੌਜੂਦ ਆ ਫਰਮਾਨ ਭਾਈ ਦੇ ਆ ਅੱਜ ਪਰੌਣੇ ਆ ਵੈਸੇ ਤਾਂ ਵੀਰ ਆ ਨਾਂ ਉਹਨਾਂ ਨੇ ਪਰੌਣੇ ਸਮਝਿਆ ਤੇ ਨਾਂ ਸੀ ਪਰੌਣੇ ਆਗੇ ਵੈਸੇ ਇੱਕ ਦੁਨੀਆ ਜਾਰੀ ਅਸੀਂ ਉਹਨਾਂ ਦੇ ਅੱਜ ਪਰੌਣੇ ਆ ਤੇ ਇਸ ਪਿੰਡ ਦਾ ਕੀ ਇਤਿਹਾਸ ਆ ਸਿੱਖ ਇਤਿਹਾਸ ਤੋਂ ਇਲਾਵਾ ਬਾਬਾ ਬੁੱਲੇ ਸ਼ ਅਰਮ ਤੁਲਾਹੁਰ ਦਾ ਵੀ ਇਤਿਹਾਸ ਜੁੜਿਆ ਇਸ ਪਿੰਡ ਦੇ ਨਾਲ ਔਰ ਉਹ ਵੀ ਉਹਨਾਂ ਦਾ ਪਿੰਡ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ ਤੇ ਜੁੜੇ ਰਿਹਾ ਇਸ ਵੀਡੀਓ ਦੇ ਨਾਲ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਨੂੰ ਮਿਲਣ ਗਈਆਂ ਔਰ ਜੀ ਤਨਵੀਰ ਭਾਈ ਅੱਛਾ ਦੂਸਰੇ ਮੈਂ ਆਪਣੇ ਜਿੰਨੇ ਵੀ ਸਾਡੇ ਵੇਖਣ ਵਾਲੇ ਨੇ ਮੈਂ ਉਹਨਾਂ ਨੂੰ ਵੀਰਤਰੀ ਕਹਾਂਗਾ ਮੇਰੇ ਭੈਣ ਭਰਾਜ ਨੇ ਸਾਡੇ ਫਜ਼ੁਰਗ ਨੇ ਸਾਡੀਆਂ ਮਾਵਾ ਜਿਹੜੀਆਂ ਸਾਡਾ ਕਲਚਰ ਸਾਡਾ ਜਿਹੜਾ ਪੰਜਾਬੀ ਦੀ ਜੋ ਵੀ ਅਸੀਂ ਕੰਟੈਂਟ ਕਰਨੇ ਆ ਉਹ ਸਾਰੇ ਵੇਖਣ ਵਾਲੇ ਸਾਡੇ ਪੰਜਾਬੀ ਵੀਰ ਬੜੇ ਕਮੈਂਟਸ ਸਾਨੂੰ ਕਰਦੇ ਨੇ ਜੀ ਫਲਾਣੀ ਜਗ੍ਹਾ ਕਿਉਂਕਿ ਅਸੀਂ ਉੱਧਰ ਜਦੋਂ ਵੀਡੀਓ ਕਰਕੇ ਆ ਜਾਂਦੇ ਆ ਵੀਡੀਓ ਅਪਲੋਡ ਬਾਅਦ ਚ ਹੋਣੀ ਪਹਿਲਾਂ ਐਡੀਟ ਕਰਨੀ ਹੁੰਦੀ ਆ ਉਹ ਜਿਵੇਂ ਜਾਂਦੀ ਸਾਨੂੰ ਕਮੈਂਟਸ ਆਨ ਲੱਗ ਪਈ ਯਾਰ ਨਾਲ ਦੇ ਪਿੰਡ ਸਾਡਾ ਵਖਾ ਦਿਓ ਵੇਖੋ ਵੀਜ਼ਾ ਬੜਾ ਇਸ਼ੂ ਹੁੰਦਾ ਕਿ ਯਾ ਵੀਜ਼ਾ ਨਹੀਂ ਲੱਗ ਸਕਦਾ ਲੇਕਿਨ ਉਹਨਾ ਬੜਾ ਦਿਲ ਕਰਦਾ ਆਪਣੇ ਜਿਹੜੇ ਪੁਰਖੇ ਨੇ ਆਪਣੇ ਵੱਡੇ ਨੇ ਉਹਨਾਂ ਦਾ ਅਸੀਂ ਪਿੰਡ ਵੇਖੀਏ ਉਹ ਕਿਵੇਂ ਰਹਿੰਦੇ ਸੀ ਉੱਥੇ ਕੀ ਕੁਛ ਉਹਨਾਂ ਦਾ ਕਿਵੇਂ ਦਾ ਸੱਭਿਆਚਾਰ ਸੀ ਕਿਵੇਂ ਦੀ ਉਹ ਆਪਣੀ ਰਹਿਤਲ ਬਹਿਤਲ ਸੀ ਮੁਸਲਮਾਨਾਂ ਨਾਲ ਉਹ ਚੀਜ਼ਾਂ ਵੇਖਣਾ ਚਾਹੁੰ ਬੋਲੀ ਨੂੰ ਸਮਝਣ ਦੀ ਜ਼ਰੂਰਤ ਹੈ ਪੰਜਾਬੀ ਹੋਈ ਆ ਸੰਸਕ੍ਰਿਤ ਹੋਈ ਐਸੇ ਅਲਫਾਜ਼ ਨੇ ਜਿਹੜੇ ਅਸੀਂ ਜਿਹੜਾ ਨਾ ਬੋਲਦੇ ਆ ਉਹਨਾਂ ਦਾ ਮੈਨ ਨਹੀਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਨਾਮ ਤੇ ਆਣ ਕੇ ਥੋੜਾ ਜਿਹਾ ਫਰਕ ਪੈਂਦਾ ਕਿਉਂਕਿ ਉਹ ਗੁਰਮੁਖੀ ਦੇ ਵਿੱਚ ਜਿਹੜਾ ਨਾ ਪੰਜਾਬੀ ਹੁੰਦੀ ਹੈ ਨਾ ਜੀ ਰਣਜੀਤ ਸਿੰਘ ਮਤਲਬ ਸਿੰਘ ਦਾ ਚਲੋ ਇੱਕ ਖਾਸ ਨਾਮ ਹੋ ਗਿਆ ਰਣ ਦਾ ਮਤਲਬ ਜੰਗ ਹੋ ਗਈ ਤੇ ਜੀ ਦਾ ਮਤਲਬ ਜਿੱਤਣ ਵਾਲਾ ਹਾਂ ਜੰਗ ਜਿੱਤਣ ਵਾਲਾ ਔਰ ਵਾਕਿਆ ਉਹ ਜੰਗ ਜਿੱਤਨ ਵਾਲੇ ਸੀ ਜਿੰਨੀਆਂ ਉਹਨਾਂ ਜੰਗਾਂ ਲੜੀਆਂ ਤੇ ਜਿੱਤੀਆਂ ਔਰ ਪਾਕਪੁਰ ਦੇ ਇਤਨਾ ਮੇਰੇ ਕੋ دوست ਨੇ ਉਹਨਾਂ ਦੇ ਨਾ ਜੀਨੇਤ ਉਹਨਾਂ ਦੇ ਦਾਦਾ ਬੋਨੇ ਉਹ ਖਾਲਦ ਸਿੰਘ ਸਾਹਿਬ ਨੇ ਪਾਕਪੁਰ ਦੇ ਬੜੇ ਬੜੇ ਇੱਕ ਇਨਸਾਨ ਹੈ ਅ ਜਿੰਨੇ ਵੀ ਹੋਣਾ ਪੰਜਾਬੀ ਦੁਰੇ ਫਿਰਦੇ ਨੇ ਵੱਡੇ ਵੱਡੇ ਨਾਮ तकरीबन ਇਹਨਾਂ ਨੇ ਉਹਨਾਂ ਕੋਲੋਂ ਸਿੱਖਿਆ ਤੇ ਉਹਨਾਂ ਨੇ ਆਪਣੇ ਦੋ ਪੋਤਿਆਂ ਦਾ ਇੱਕ ਦਾ ਨਾਮ ਰੱਖਿਆ ਫਰੀਦਮ ਇੱਕ ਦਾ ਨਾਮ ਰੱਖਿਆ ਜਦਨ ਹੁਣ ਬਹੁਤ سارے ਲੋਕਾਂ ਨੇ ਇਤਰਾਜ਼ ਕੀਤਾ ਉਹਨਾਂ ਨੇ ਕਿਹਾ ਕਿ ਤੁਸੀਂ ਅਗਰ ਕਹਿੰਦੇ ਹੋ ਨੋ ਕਿ ਸਿੱਖੜਗਾਵਾ ਇਹ ਨਾਮ ਦੋਵੇਂ ਬਾਬੇ ਫਰੀਦੁਰਾਂ ਦੀ ਸ਼ਾਇਰੀ ਦੇ ਵਿੱਚ ਨੇ ਔਰ ਸਿੱਖ ਬਾਬੇ ਫਰੀਦ 250 ਸਾਲ ਬਾਅਦ ਆਉਣ ਰਹੇ ਹਾਂਜੀ ਔਰ ਕਿੰਨਾ ਮੰਨਣ ਵਾਲੇ ਸਨ ਇਹ ਤਾਂ ਅਗਰ ਤਾਰੀਖ ਪੜੀ ਜਾਵੇ ਤਾਂ ਫੇਰ ਹੀ ਹੈ ਨਾ ਕਿ ਬਾਬੇ ਫਰੀਦ ਨੂੰ ਮੰਨਣ ਵਾਲਿਆਂ ਦਾ ਇਹ ਮੁਕਾਮ ਹੈ ਕਿ ਗੁਰੂ ਨਾਨਕ ਜੀ ਦੇ ਜਣਾ ਜਨਮ ਸਥਾਨ 'ਤੇ ਉਨਦੇ ਉੱਪਰ ਇੱਕ ਸਾਈਡ 'ਤੇ ਬਾਬੇ ਫਰੀਦ ਦਾ ਨਾਮ ਲਿਖਿਆ ਹੋਇਆ ਹੈ ਇਹਨਾਂ ਨੂੰ ਮੰਨ ਦੀ ਸਨਵਾ ਬਾਬੇ ਫਰੀਦੁਰਾਂ ਦਾ ਕਿ ਵੇਖੋ ਜਿਵੇਂ ਸੂਬਾਰਾ ਪੂਰਾ ਹੁੰਦਾ ਹੈ ਹਾਂਜੀ ਉਹਨਾਂ ਦੀ ਕਿਤਾਬ 'ਚ ਪੂਰਾ ਇੱਕ ਸੂਬਾਰਾ ਇੱਕ ਬਾਣੀ ਪੂਰੀ ਪੂਰੀ ਹੈ ਉਹਨਾਂ ਦੇ ਕਈ 94 97 ਫੀਸ ਕਲਾਮ ਉਹਨਾਂ ਦੀ ਕਿਤਾਬ ਤੇ ਚੱਲ ਜਾਂਦੀ ਹੈ